Aone Punjabi ਦੀ ਹਰ ਖਬਰ, ਹਰ ਪ੍ਰੋਗਰਾਮ ਨੂੰ ਦੇਖਣ ਲਈ YouTube ਤੇ Facebook ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਸਾਡੇ ਹਰ ਪ੍ਰੋਗਰਾਮ ਦੀ ਅਪਡੇਟ ਨੂੰ ਜਾਣਨ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।
Ajnala Police ਨੇ ਦੋ ਵੱਖ-ਵੱਖ ਮਾਮਲਿਆਂ ਵਿੱਚ ਚਾਰ ਲੁਟੇਰਿਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦਿਆਂ ਪ੍ਰਭਾਰੀ ਮਨਜਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੇ ਪਹਿਲੇ ਮਾਮਲੇ ਵਿੱਚ ਦੋ ਨੌਜਵਾਨਾਂ ਨੂੰ ਨਸ਼ੀਲੀਆਂ ਗੋਲੀਆਂ ਤੇ ਇੰਜੈਕਸ਼ਨ ਸਣੇ ਕਾਬੂ ਕੀਤਾ ਹੈ। ਉੱਥੇ ਹੀ ਦੂਜੇ ਮਾਮਲੇ ਵਿੱਚ ਦੋ ਹੋਰ ਨੌਜਵਾਨਾਂ ਨੂੰ ਟਰਾਂਸਫਾਰਮਰ ਚੋਰੀ ਕਰਨ ਦੇ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ। ਜਾਂਚ ਵਿੱਚ ਸਾਹਮਣੇ ਆਇਆ ਕਿ ਇਹਨਾਂ ਚਾਰਾਂ ਦੀ ਆਪਸ ਵਿੱਚ ਸਾਂਝੇਦਾਰੀ ਸੀ ਅਤੇ ਇਹ ਦੋਸ਼ੀ ਚੋਰੀ ਕੀਤਾ ਸਮਾਨ ਕਿਸੇ ਕਬਾੜ ਦੀ ਦੁਕਾਨ ਕਰਨ ਵਾਲੇ ਨੂੰ ਵੇਚਦੇ ਸੀ। ਫਿਲਹਾਲ ਪੁਲਿਸ ਇਹਨਾਂ ਦੋਸ਼ੀਆਂ ਨੂੰ ਰਿਮਾਂਡ ਉੱਤੇ ਲੈ ਕੇ ਪੁੱਛਗਿੱਛ ਕਰਨ ਵਿੱਚ ਜੁਟ ਚੁੱਕੀ ਹੈ।
ਕੀ ਨਾਂ ਤੁਹਾਡਾ?
ਗੁਰਦਿੱਤਾ ਭਾਜੀ।
ਕਿਹਨੂੰ ਵੇਚਦੇ ਹੁੰਦੇ ਹੋ?
ਗੋਬੀ ਕਬਾੜੀਆ ਨੂੰ ਸਰ।
ਕਿੰਨੇ ਦਾ?
ਪੰਜੀ ਛੱਬੀ ਸੌ ਦਾ।
ਤੇ ਕਿੰਨਾ ਚਿਰ ਹੋ ਗਿਆ ਲਾਉਂਦਿਆਂ ਨੂੰ?
ਹਾਂਜੀ, ਹੋ ਦਾ ਮਹੀਨਾ ਦੋ ਮਹੀਨੇ।
ਹੁਣ ਤੱਕ ਕਿੰਨੇ ਕੁ ਲਾ ਲਏ ਤੁਸੀਂ?
ਦਸ ਪੰਦਰਾਂ ਲਾਏ ਸਰ।
ਹੀਰਾ ਸਿੰਘ ਭਾਜੀ।
ਤੇ ਕਿੰਨੇ ਕੁ ਚਿਰ ਤੋਂ ਤੁਸੀਂ ਇਹ ਕੰਮ 'ਚ?
ਭਾਜੀ, ਮੈਂ ਪਹਿਲੀ ਵਾਰ ਗਿਆ ਇਹਨਾਂ
ਆਜੋ।
ਇਹੋ ਵੇਚਦੇ ਸੀ ਭਾਜੀ ਬੋਵੀ ਨੂੰ।
ਦੇ।
ਮੈਨੂੰ ਸੌ ਦੋ ਸੌ ਦਿੰਦੇ ਸੀ ਬਸ ਭਾਜੀ, ਉਹ ਵੀ ਮੋਟਰਸਾਈਕਲ ਲੈ ਕੇ ਜਾਂਦਾ ਰਿਹਾ ਮੈਂ ਆਪਣਾ।
ਇਹ ਕੱਲ੍ਹ ਦੋ ਵੱਖ-ਵੱਖ ਐਫ ਆਈ ਦੇ ਦੌਰਾਨ ਜਿਹੜੇ ਉਹ ਚਾਰ ਮੈਂਬਰ ਜਿਹੜੇ ਟਰਾਂਸਫਾਰਮਰ ਚੋਰ ਗਰੋਹ ਦੇ ਫੜੇ ਗਏ ਆ, ਜਿਹੜੇ ਕਿ ਹੀਰਾ ਸਿੰਘ ਪੁੱਤਰ ਹਰਜਿੰਦਰ ਸਿੰਘ ਆ ਜਿਹੜਾ, ਤੇ ਨਰਾਲਾ ਈਲੀਅਸ ਨੀਰਜ ਕੁਮਾਰ ਵਾਸੀ ਅਜਨਾਲਾ ਦੇ ਆ। ਇਹ ਪਿੱਛੋਂ ਇਹ ਰਹਿਣ ਵਾਲੇ ਫਤਿਹਗੜ੍ਹ ਚੂੜੀਆਂ ਰੋਡ ਦੇ ਆ। ਉਸ ਤੋਂ ਬਾਅਦ ਜਿਹੜਾ ਸ਼ੰਕਰ ਮੁਖੀਆ, ਉਹ ਅੰਮ੍ਰਿਤਸਰ ਦਾ ਰਹਿਣ ਵਾਲਾ, ਜਿਹੜੇ ਹਾਲ ਵਾਸੀ ਆ ਇਹ, ਇਹਨਾਂ ਕੋਲੋਂ ਇੱਕ ਸੌ ਛਿਆਨਵੇਂ ਨਸ਼ੀਲੀਆਂ ਗੋਲੀਆਂ ਤੇ ਵੀਹ ਨਸ਼ੀਲੇ ਟੀਕੇ ਫੜੇ ਗਏ ਆ। ਇੱਕ ਦੂਜਾ ਮੁਕੱਦਮਾ ਜਿਹੜਾ ਗੁਰਦਿੱਤਾ ਏਲੀਅਸ ਸੀਰਾ ਵਾਸੀ ਸੁਰ ਸਿੰਘ ਹਾਲ ਵਾਸੀ ਸਰਾਂ, ਅਮਨ ਏਲੀਅਸ ਗੋਪਾਲ ਪੁੱਤਰ ਜੱਜ ਕੁਮਾਰ ਬਰੜ ਮਹੱਲਾ ਪੱਟੀ ਤੇ ਹਾਲ ਵਾਸੀ ਜਿਹੜਾ ਸਰਾਂ, ਇਹ ਜਿਹੜੇ ਦੋ ਫੜੇ ਗਏ ਆ, ਇਹਨਾਂ ਕੋਲੋਂ ਟਰਾਂਸਫਾਰਮਰ ਚੋਰੀ ਦਾ ਜਿਹੜਾ ਸਮਾਨ ਉਹ ਵੇਚਣ ਜਾ ਰਹੇ ਸੀਗੇ, ਉਹਨਾਂ ਕੋਲੋਂ ਬਰਾਮਦ ਕੀਤਾ। ਇਹ ਦੌਰਾਨੇ ਪੁੱਛਗਿੱਛ ਇਹ ਚਾਰੇ ਇੱਕੋ ਗਰੋਹ ਦੇ ਜਿਹੜੇ ਉਹ ਮੈਂਬਰ ਨਿਕਲੇ ਆ। ਇਹਨਾਂ ਕੋਲੋਂ ਇਹਨਾਂ ਦੇ ਉੱਥੋਂ ਜਿੱਥੇ ਇਹ ਰਹਿ ਰਹੇ, ਇਹਨਾਂ ਦੀ ਰਿਹਾਇਸ਼ ਸੀ, ਉੱਥੇ ਉਹ ਚਾਰ ਟਰਾਂਸਫਾਰਮਰ, ਚਾਰ ਮੀਟਰ ਤੇ ਦੋ ਜਿਹੜੇ ਬਾਕਸ ਆ ਮੀਟਰਾਂ ਦੇ, ਜਿਹਨਾਂ ਵਿੱਚ ਮੀਟਰ ਲੱਗਦੇ ਵੱਡੇ, ਉਹ ਬਰਾਮਦ ਕੀਤੇ ਆ। ਹੋਰ ਜਿਹੜਾ ਕੁਛ ਤਾਂਬਾ ਬਰਾਮਦ ਕੀਤਾ। ਦੌਰਾਨੇ ਪੁੱਛਗਿੱਛ ਪਤਾ ਚੱਲਿਆ ਵੀ ਇਹ ਪਿਛਲੇ ਤਿੰਨ ਚਾਰ ਮਹੀਨਿਆਂ ਦੇ ਵਿੱਚ ਜਿਹੜੇ ਇਲਾਕੇ ਦੇ ਵਿੱਚ ਕਾਫੀ ਟਰਾਂਸਫਾਰਮਰਾਂ ਦੀ ਚੋਰੀ ਹੋ ਰਹੀ ਸੀਗੀ, ਉਹ ਇਸ ਵਾਰਦਾਤਾਂ ਨੂੰ ਇਹ ਗਰੋਹ ਅੰਜਾਮ ਦੇ ਰਿਹਾ ਸੀਗਾ। ਇਹ ਹੁਣ ਪਤਾ ਇਹ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾਣਾ, ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਊਗਾ। ਇਹ ਕਿਸ ਦੇ ਪਾਸ ਵੇਚਦੇ ਆ ਪਤਾ ਲੱਗਾ ਕਿ ਕੋਈ ਬੌਬੀ ਕਬਾੜੀਆ ਕੋਈ, ਉਹਨੂੰ ਵੀ ਤਫਤੀਸ਼ ਦੇ ਵਿੱਚ ਸ਼ਾਮਲ ਕਰਕੇ ਪੁੱਛਗਿੱਛ ਕਰਕੇ ਉਹਨੂੰ ਵੀ ਨਾਮਜ਼ਦ ਕੀਤਾ ਜਾਊਗਾ।